ਕੌਣ ਇਹਦਾ ਮਤਲਬ ਹੈ ਤੁਹਾਨੂੰ ਡੈਨ ਉਹ ਵੀ ਵੱਡੀ ਡੈਨ ਆਫਸਰਾਂ ਦਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਪੈਰਾਂ 'ਚ ਗੋਲੀਆਂ ਮਾਰਨੀ ਆ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਿੰਮਤ ਹੈ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਅਸਰ ਤੋਂ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਐ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਤੋ ਇਹਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇੜੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਦੀ ਆ ਮੇਰਾ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਂ ਇਧਰ ਧਰਨੇ ਵਾਲ ਧਿਆਨ ਦੇਣ ਖਾਤਰ ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ-ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਉਹਦਾ ਟ੍ਰਾਇਲ ਇੱਥੇ ਚੱਲੂਗਾ। ਉਹਦੀ ਗੈਰਹਾਜ਼ਰੀ ਦੇ ਵਿੱਚ ਵੀ سزا ਹੋਗੀ। ਕਿ ਮੇਰੀ ਗੱਲ ਜੇ ਉਹ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ। ਸੌਕਰਾਂ ਦੇ ਡੈਨਾਂ ਵੀ ਛੱਡ ਦਿੰਦੀਆਂ ਹੁਣੇ ਜੇ ਮੈਂ ਤਾਂ ਉਹਨੂੰ ਡੈਨ ਉਹ ਵੀ ਵੱਡੀ ਡੈਨ ਆਸੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ। ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਅ ਕਮੇਟੀ ਬਣਾਓ ਵਧੀਆ ਗੱਲ ਆ। ਕੋਈ ਆਪਾਂ ਦੁਕਾਨਦਾਰ ਜਦ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੂੰ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋਈ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗਲਤੀ ਸੁਣਵਾਈ ਹੋ ਗਈ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲਦੇ ਆਮ ਤੋਂ ਆਮ ਵੀ ਬੰਦਾ ਚਲਦੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਫੇਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਘੁਮਾ ਕੇ ਕਰਾਂਗੇ ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਚੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਖੜੇ ਗਏ ਨੇ ਸਰਪਤੀ ਸਾਹਿਬ ਉਹ ਤਾਂ ਐਸਜੀਆਈਏ ਦੀ ਟੀਮ ਨੇ ਖੜੇ ਨੇ ਉਹ ਅਸੀਂ ਲੱਗੇ ਆ ਮਤਲਬ ਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾੜਾ ਹੁੰਦਾ ਹੈ ਪਰ ਜੇ ਤੁਸੀਂ ਧਰਨਾ ਲਾਇਆ ਤਾਂ ਤੁਸੀਂ ਏਕੇ ਨੂੰ ਸਾਬਤ ਕੀਤਾ ਹੈ ਇਹ ਏਕਾਪਾ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾਰੀ ਜੀ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜੂਗਾ ਉਹ ਕਮੇਟੀ ਮੇਰੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀਆਂ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਲਬ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ ਕੀ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾਂ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਟਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸ ਦਾ ਪੁੱਢ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਿਹਾ ਮੇਰੀ ਬੇਰਾਂ ਨੂੰ ਰਿਕੁਐਸਟ ਹੈ ਵੀ ਉਹ ਆਪ ਤੇ ਵਿਦੇਸ਼ ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭਾਰੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਤੀਸ਼ ਕਰਦੇ ਆਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਤੁਹਾਡੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਕਾਂਜੇ ਜੀ ਨੇ ਮੈਂ ਕਿਹਾ ਤੱਕਣਾ ਕਾਨੂੰਨ ਲਾਗੂ ਕਰਾਂਗੇ ਥੈਂਕ ਯੂ ਪੈਰਾਂ ਤੇ ਗੋਲੀਆਂ ਮਾਰਨੀ ਹੈ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਮਤਿਆ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਐਸਾ ਚੋਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾ ਕੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇੜੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਂਦੀ ਆ ਮੇਰਾ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਇਦਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਡੀ ਗੈਰਾ ਜੀ ਦੇ ਵਿੱਚ ਵੀ ਸਜ਼ਾ ਹੋਊਗੀ ਇਹ ਮੇਰੀ ਗੱਲ ਜੇ ਉਹ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ ਸੌਕਰਾਂ ਦੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ ਮੈਂ ਤਾਂ ਉਹਨਾਂ ਡੈਣਾ ਉਹ ਵੀ ਵੱਡੀ ਡੈਣਾ ਆਪਸੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨਦਾਰ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਸੀਂ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਉਹ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋ ਗਈ। ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ। ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਫਰੇਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਫੜਾਂਗੇ। ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਟੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ। ਸਰਪਤੀ ਸਾਹਿਬ ਉਹ ਤਾਂ ਇਸ ਸੀਆਈਏ ਦੀ ਟੀਮ ਨੇ ਫੜੇ ਨੇ। ਉਹ ਅਸੀਂ ਲੱਗੇ ਆਂ ਉਨਕੇ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾੜਾ ਹੁੰਦਾ ਆ ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਆ ਇਹ ਏਕਾਪਾ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾੜੀ ਜੀ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀ ਇਨਫਾਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਲਬ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰोसीਡ ਕਰ ਸਕੀਏ ਕਿ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾ ਕਰਦੇ ਨੇ ਮੈਂ ਫਿਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਤੋਂ ਸਖਤ ਤੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਦਾ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੋਈ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲਣਾ ਜਾਂ ਚਾਹੇ ਕੋਈ ਸਤਾਇਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਨਾ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਫੀਸ਼ ਕਰਦੇ ਆਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਚੌਕ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਕਾਂਜੇ ਜਿੰਨਾ ਕਹਿ ਤੱਕਣਾ ਨਾਕੂਨ ਲਾਗੂ ਕਰਾ ਦਿੰਦੇ ਥੈਂਕ ਯੂ ਆਪਣੇ ਪੈਰਾਂ 'ਚ ਗੋਲੀਆਂ ਮਾਰਨੀਆਂ ਇਹ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਿੰਮਤ ਹੈ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਵਾਂਗੂ ਫੋਨ ਨਾ ਕਰਨ ਸਚੂ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪੇਸ਼ਾ ਕਰਨ ਦੀ ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇੜੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਂਦੀ ਆ ਮੇਰਾ ਕਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਇਦਰ ਧਰਨੇ ਵਾਲ ਧਿਆਨ ਦੇਣ ਕਿਉਂਕਿ ਥੋੜਾ ਜਿਹਾ ਚੇਂਜ ਹੋਇਆ ਐਫ ਆਰ ਉਸੇ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਉਹ ਬਾਹਰ ਬੈਠਾ ਹੈ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਹਦੀ ਗੈਰ ਹਜ਼ਰੀ ਦੇ ਵਿੱਚ ਵੀ ਸਜ਼ਾ ਹੋਊਗੀ ਕਿ ਮੇਰੀ ਗੱਲ ਜੇ ਉਹ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ ਸੌਕਰਾਂ ਦੇ ਡੈਨਾਂ ਵੀ ਛੱਡ ਦਿੰਦੀਆਂ ਹੋਣੀਆਂ ਤੇ ਮੈਂ ਤਾਂ ਉਹਨੂੰ ਡੈਨ ਨਾਲੋਂ ਵੀ ਵੱਡੀ ਡੈਨ ਆਫਸੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨਦਾਰ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਸੀਂ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋਈ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋਊਗੀ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਫੇਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਕਰਾਂਗੇ ਆ ਪਿਛਲੀ ਜੇ ਘਟਨਾ ਹੋਈ ਸੀ ਆਪਣਾ ਚੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ ਸਪਤੀ ਸਾਹਿਬ ਉਹਨਾਂ ਇਸ ਜੀਆਈਏ ਦੀ ਟੀਮ ਨੇ ਫੜੇ ਨੇ ਉਹ ਅਸੀਂ ਲੱਗੇ ਆ ਮਤਲਬ ਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾੜਾ ਹੁੰਦਾ ਹੈ ਪਰ ਜੇ ਤੁਸੀਂ ਧਰਨਾ ਲਾਇਆ ਤਾਂ ਤੁਸੀਂ ਏਕੇ ਨੂੰ ਸਾਬਤ ਕੀਤਾ ਹੈ ਇਹ ਏਕਾ ਆਪਾਂ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾਰੀ ਜੀ ਹਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਦੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧੰਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀਆਂ ਇਨਫਾਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਬਤਾਲੋ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ ਇਹ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾਂ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੋਈ ਮਾਰਿਆ ਜਾਵੇ ਇਹਨਾਂ ਕਮਾ ਤੋਂ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਜਾਂ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਹੈ ਵੀ ਉਹ ਆਪ ਤੇ ਵਿਦੇਸ਼ ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਤੀਸ ਕਰਦੇ ਆਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਚੌਕ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਕਾਜੇ ਜੀ ਮੈਂ ਕਹਿ ਸਕਦਾ ਲਾਗੂ ਲਾਗੂ ਕਰ ਰਹੇ ਨੇ ਥੈਂਕ ਯੂ ਤੇ ਪੈਰਾਂ ਤੇ ਗੋਲੀਆਂ ਮਾਰਨੀ ਹੈ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਮਤਿਆ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਐਸਾ ਚੋਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇਰੀ ਜਾ ਕੇ ਇਸ ਸੀਜ਼ਨ ਨੂੰ ਠੱਲ ਪੈਂਦੀ ਆ ਮੇਰਾ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾ ਇਧਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਹੈ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਡੀ ਗੈਰਾਜ਼ਰੀ ਦੇ ਵਿੱਚ ਵੀ ਸਜ਼ਾ ਹੋਊਗੀ ਇਹ ਮੇਰੀ ਗੱਲ ਦਿਓ ਸੁਣਦਾ ਆ ਤੇ ਚੱਜ ਨਾਲ ਸੁਣ ਲੈ ਸੌ ਘਰਾ ਦੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਪਸਾਂ ਦਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨ ਦਾ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੂੰ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋ ਗਈ। ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਪ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆ। ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਪ੍ਰੈਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਕਰਾਂਗੇ। ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਟੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ। ਅਸਲਸੀ ਸਾਹਿਬ ਉਹ ਤਾਂ ਇਸ ਜੀਏ ਦੀ ਟੀਮ ਨੇ ਫੜੇ ਨੇ। ਉਹ ਅਸੀਂ ਲੱਗੇ ਆ ਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤਾਂ ਧਰਨਾ ਮਾੜਾ ਹੁੰਦਾ ਆ ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਆ ਇਹ ਏਕਾਪਨ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾੜੀ ਜੀ ਹਿੰਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਮੇਰੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਗੋਲ ਕੇ ਇੱਥੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਬਤਾਵੋ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ ਕਿ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਦਾ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸ ਦਾ ਕੋਈ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਜ਼ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਜਾਂ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਫੀਸ਼ ਕਰਦੇ ਆਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਚੌਕ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਕਾਂਜੇ ਜੀ ਮੈਂ ਕਹਿ ਤੱਕਣਾ ਨਾਕੂਨ ਲਾਗੂ ਕਰਾਂਗੇ ਥੈਂਕ ਯੂ ਆਪਣੇ ਪੈਰਾਂ 'ਚ ਗੋਲੀਆਂ ਮਾਰਨੀ ਐ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਮਤਿਆ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਸਤੂ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਕੋਈ ਇਹਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇੜੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਂਦੀ ਆ ਮੇਰਾ ਕਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਇਦਰ ਧਰਨੇ ਵਾਲ ਧਿਆਨ ਦੇਣ ਖਾਤਰ ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਉਹ ਸੀ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਉਹ ਬਾਹਰ ਬੈਠਾ ਹੈ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਹਦੀ ਗੈਰ ਹਜ਼ਰੀ ਦੇ ਵਿੱਚ ਵੀ ਸਜ਼ਾ ਹੋਊਗੀ ਕਿ ਮੇਰੀ ਗੱਲ ਜੇ ਉਹ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ ਸੌਕਰਾਂ ਦੇ ਡੈਨਾਂ ਵੀ ਛੱਡ ਦਿੰਦੀਆਂ ਹੋਣੀਆਂ ਮੈਂ ਤੁਹਾਨੂੰ ਡੈਨਾਂ ਉਹ ਵੀ ਵੱਡੀ ਡੈਨਾਂ ਆਪੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨਦਾਰ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ ਮੇਰੇ ਵੱਲੋਂ ਕਮੀ ਆ ਥਾਣੇ ਵੱਲੋਂ ਕਮੀ ਆ ਕੋਈ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋ ਗਈ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਪ੍ਰੈਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਕਰਾਂਗੇ ਆ ਪਿਛਲੇ ਜੇ ਘਟਨਾ ਹੋਈ ਸੀ ਆਪਣਾ ਚੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ 30 ਸਾਲ ਉਹ ਤਾਂ ਐਸਿਈ ਦੀ ਟੀਮ ਨੇ ਫੜੇ ਨੇ ਉਹ ਅਸੀਂ ਲੱਗੇ ਆ ਮਤਲਬ ਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾੜਾ ਹੁੰਦਾ ਹੈ ਪਰ ਜੇ ਤੁਸੀਂ ਧਰਨਾ ਲਾਇਆ ਤਾਂ ਤੁਸੀਂ ਕੇਕੇ ਨੂੰ ਸਾਬਤ ਕੀਤਾ ਹੈ ਇਹ ਇੱਕ ਆਪਾਂ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾਰੀ ਜੀ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਮੇਰੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀਆਂ ਇਨਫਾਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਲਬ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰਸੀਡ ਕਰ ਸਕੀਏ ਇਹ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾਂ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਟਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਿੱਧਾ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਇਹ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੁੜੀ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਜਾਂ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਨਾ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭਾਰੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਜੇ ਹਰ ਇੱਕ ਤਰੀਕੇ ਨਾਲ ਤਰਤੀਸ਼ ਕਰਦੇ ਆ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਸ਼ੌਪ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ ਉਹ ਅਸੀਂ ਜਿਹੜੇ ਨਾਕਾਬੰਦੀ ਹੈ ਉਹਨਾਂ ਨੂੰ ਲਾਗੂ ਕਰਾਵਾਂਗੇ ਕਾਜ ਜੀ ਮੈਂ ਕਹਿ ਤਾ ਕਿ ਨਾਕੂਨ ਲਾਗੂ ਕਰਾਵਾਂਗੇ ਥੈਂਕ ਯੂ ਤੇ ਪੈਰਾਂ ਤੇ ਗੋਲੀਆਂ ਮਾਰਨੀ ਹੈ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਿੰਮਤ ਹੈ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਅਸਲਚੋ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇਰੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਂਦੀ ਆ ਮੇਰਾ ਕਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਂ ਇਧਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ-ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਹੈ ਉਹਦਾ ਟ੍ਰਾਇਲ ਇੱਥੇ ਚੱਲੂਗਾ। ਉਹਦੀ ਗੈਰਹਾਜ਼ਰੀ ਦੇ ਵਿੱਚ ਵੀ سزا ਹੋਊਗੀ। ਕਿ ਮੇਰੀ ਗੱਲ ਦਿਓ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ। ਸੌਂਕਾ ਰਾਦੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ ਤੇ ਮੈਂ ਤਾਂ ਉਹਨੂੰ ਡੈਣਾ ਉਹ ਵੀ ਵੱਡੀ ਡੈਣਾ ਆਖੂਗਾ ਜਿਹੜਾ ਆਪਣੇ ਇਲਾਕੇ ਨੂੰ ਲੋਟਣ ਤੇ ਲੱਗੇ ਨੇ। ਵੇਖੋ 2-3 ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਅ ਕਮੇਟੀ ਬਣਾਓ ਵਧੀਆ ਗੱਲ ਆ। ਕੋਈ ਆਪਣਾ ਦੁਕਾਨ ਦਾ ਜੇ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੂੰ ਤੁਹਾਨੂੰ ਕੋਈ ਪ੍ਰਕਾਸ਼ਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋਈ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗਲਤੀ ਸੁਣਵਾਈ ਹੋ ਗਈ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਪ੍ਰੈਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਕਰਾਂਗੇ ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਟੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਖੜੇ ਗਏ ਨੇ ਸੁਰਤੀ ਸਾਹਿਬ ਉਹ ਤਾਂ ਸੀਆਈਏ ਦੀ ਟੀਮ ਨੇ ਭੜੇ ਨੇ ਤੋਂ ਅਸੀਂ ਲੱਗੇ ਆ ਮਤਲਬ ਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾਰਾ ਹੁੰਦਾ ਹੈ ਪਰ ਜੇ ਤੁਸੀਂ ਧਰਨਾ ਲਾਇਆ ਤਾਂ ਤੁਸੀਂ ਏਕੇ ਨੂੰ ਸਾਬਤ ਕੀਤਾ ਹੈ ਇਹ ਏਕਾਪਨ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾੜੀ ਜੀ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜੂਗਾ ਉਹ ਕਮੇਟੀ ਮੇਰੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਕਿ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀਆਂ ਇਨਫਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਲਬ ਕੋ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪਰਸੀਡ ਕਰ ਸਕੀਏ ਇਹ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾਂ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੋਈ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਜ਼ ਆਜੋ ਚਾਹੇ ਉਹ ਦਸੂ ਵਾਲਾ ਚਾਹੇ ਕੋਈ ਲੜਣਾ ਜਾਂ ਚਾਹੇ ਕੋਈ ਸਤਾਇਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਹੈ ਵੀ ਉਹ ਆਪ ਤੇ ਵਿਦੇਸ਼ ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਨਾ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਤੀਸ਼ ਕਰਦੇ ਆ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਚੌਪੜੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਪਹਿਲਾਂ ਐਕਾਇਮਾ ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਨਾਕੇ ਦਾ ਤੁਹਾਨੂੰ ਜ਼ਰੂਰ ਕਾਂਜੇ ਜੀ ਮੈਂ ਕਹਿ ਤਾ ਕਿ ਮੈਂ ਲਾਕੂ ਨੇ ਲਾਗੂ ਕਰ ਰਹੀ। ਥੈਂਕ ਯੂ। ਸਾਡੇ ਪੈਰਾਂ 'ਚ ਗੋਲੀਆਂ ਮਾਰਨੀ ਐ ਕੋਈ ਦਲੇਰੀ ਵਾਲਾ ਕੰਮ ਨਹੀਂ। ਜੇ ਹਿਮਤ ਹੈ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ। ਐਸਾ ਚੋਨੇ ਅੱਜ ਪੂਰੀ ਕੋਸ਼ਿਸ਼ ਕੀਤੀ ਐ ਜਿੰਨੀ ਕੁ ਦੇਰ ਤੋ ਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ। ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ। ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ, ਹਰ ਤਰੀਕੇ ਨਾਲ ਟ੍ਰੇਸ ਕਰਾਂਗੇ। ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਪੇੜੀ ਜਾ ਕੇ ਇਸ ਸੀਜ਼ਨ ਨੂੰ ਥੱਲ ਪੈਦੀ ਆ ਮੇਰਾ ਖਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾ ਇਧਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਹੈ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਡੀ ਗਹਿਰਾ ਜਲੀ ਦੇ ਵਿੱਚ ਵੀ ਸਜ਼ਾ ਹੋਊਗੀ ਕਿ ਮੇਰੀ ਗੱਲ ਜੇ ਸੁਣਦਾ ਹੈ ਤੇ ਚੱਜ ਨਾਲ ਸੁਣ ਲੇ ਸੌਂ ਕਰਾ ਦੇ ਡੈਣਾ ਵੀ ਛੱਡ ਦਿੰਦੀ ਹੁਣੇ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਕੂਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨਦਾਰ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ ਮੇਰੇ ਵੱਲੋਂ ਕਮੀ ਆ ਥਾਣੇ ਵੱਲੋਂ ਕਮੀ ਆ ਕੋ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋ ਗਈ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਫੇਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਭਵਾ ਕੇ ਕਰਾਂਗੇ ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਚੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ ਅਸਲ ਵਿੱਚ ਸਾਹਿਬ ਉਹ ਤਾਂ ਇਸ ਜੀਆਈਏ ਦੀ ਟੀਮ ਨੇ ਫੜੇ ਨੇ ਉਹ ਅਸੀਂ ਲੱਗੇ ਆਂ ਕਿਉਂਕਿ ਹਰ ਇੱਕ ਪਾਸੇ ਲੱਗੇ ਆ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾੜਾ ਹੁੰਦਾ ਹੈ ਪਰ ਜੇ ਤੁਸੀਂ ਧਰਨਾ ਲਾਇਆ ਤਾਂ ਤੁਸੀਂ ਇੱਕ ਇੱਕ ਨੂੰ ਸਾਬਤ ਕੀਤਾ ਹੈ ਇਹ ਏਕਾਪਾ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾਰੀ ਜੀ ਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਮੇਰੇ ਕੋਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਜ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਾਬਕ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ ਕਿ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਜਿਤਾਉ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸੇ ਦਾ ਕੋਈ ਮਾਰਿਆ ਜਾਵੇ ਇਹਨਾਂ ਤਮਾਤੋਂ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭੜੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਫੀ